ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਭਾਗ ਸੱਤਵਾਂ ਨਾਵਲ ਮੜ੍ਹੀ ਦਾ ਦੀਵਾ, ਲੇਖਕ ਗੁਰਦਿਆਲ ਸਿੰਘ। ਬਹੁਤ ਹੀ ਇੱਕ ਵਧੀਆ ਨਾਵਲ ਹੈ, ਜਿਹੜਾ ਕਿ ਕਾਫੀ ਚਰਚਾ ਦੇ ਵਿੱਚ ਰਿਹਾ ਹੈ ਅਤੇ ਜਿਹੜੀ ਪੇਂਡੂ ਜ਼ਿੰਦਗੀ ਆ ਉਹਦੇ ਨਾਲ ਬਹੁਤ ਹੀ ਜ਼ਿਆਦਾ ਰਲਵਾਂ ਮਿਲਵਾਂ ਇਹ। ਅਤੇ ਜਿਹੜਾ ਭਾਗ ਸੱਤਵਾਂ, ਉਹਦੀ ਆਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਖੇਤ ਜਾ ਕੇ ਜਗਸੀਰ ਨੇ ਪਹਿਲਾਂ ਆਪਣੇ ਖੇਤ ਵੱਲ ਨਿਗਾਹ ਮਾਰੀ ਤੇ ਕਣਕ ਦੇ ਕੁਮਲਾਏ ਬੂਟੇ ਉਹਨੂੰ ਭੁੱਖੇ ਰੁੱਸੇ ਨਿਆਣਿਆਂ ਵਰਗੇ ਜਾਪੇ। ਨਾਲ ਦੀ ਕਣਕ ਦੇ ਬੂਟੇ, ਜਿਹਨੂੰ ਉਹਨੇ ਕੁਝ ਦਿਨ ਪਹਿਲਾਂ ਹੀ ਪਾਣੀ ਲਾਇਆ ਸੀ, ਉਹਦੀ ਆਪਣੀ ਕਣਕ ਦੇ ਬੂਟਿਆਂ ਨਾਲੋਂ ਚੱਪਾ-ਚੱਪਾ ਉੱਚੇ ਹੋਏ ਧੌਣਾਂ ਅਕੜਾਈ ਖੜੋਤੇ ਲੱਗਦੇ ਸਨ। ਦੋਹੀਂ ਪਾਸੀਂ ਜਗਸੀਰ ਨੇ ਵਾਰੀ-ਵਾਰੀ ਤੱਕਿਆ ਤੇ ਵੱਟ ਉੱਤੇ ਬਹਿ ਗਿਆ। ਉਹਦੀਆਂ ਲੱਤਾਂ ਵਿੱਚ ਖੜੋਣ ਜੋਗਾ ਬਲ ਵੀ ਨਹੀਂ ਸੀ। ਖਾਸੇ ਚਿਰ ਪਿੱਛੋਂ ਉਹ ਹੌਸਲਾ ਕਰਕੇ ਉੱਠਿਆ ਤੇ ਨਾਲ ਦੇ ਕਿਆਰਿਆਂ ਵਿੱਚ ਗੋਡੀ ਕਰਨ ਜਾ ਲੱਗਿਆ ਤੇ ਮੁੜ ਸਿਰ ਉੱਚਾ ਕਰਕੇ ਆਪਣੇ ਖੇਤ ਵੱਲ ਨਾ ਝਾਕ ਸਕਿਆ। ਧੁੱਪ ਤਕੜੀ ਚੜ੍ਹ ਆਈ ਸੀ। ਜਗਸੀਰ ਦੇ ਅੰਦਰ ਮਾੜੀ-ਮਾੜੀ ਖੋਹ ਜਿਹੀ ਪੈਣ ਲੱਗ ਪਈ। ਖਾਲ ਉੱਤੇ ਬਹਿ ਕੇ ਉਹਨੇ ਖੀਸੇ ਵਿੱਚੋਂ ਅਫ਼ੀਮ ਵਾਲੀ ਡੱਬੀ ਕੱਢੀ ਤੇ ਇੱਕ ਮਾਵਾ ਕੱਢ ਕੇ ਮੂੰਹ ਵਿੱਚ ਪਾ ਲਿਆ। ਖਾਲ ਵਿੱਚ ਥੋੜ੍ਹਾ ਜਿਹਾ ਪਾਣੀ ਅਜੇ ਖੜੋਤਾ ਸੀ। ਚੂਲੀ ਭਰ ਕੇ ਉਹਨੇ ਘੁੱਟ ਭਰੀ ਤੇ ਮਾਵਾ ਲੰਘਾ ਲਿਆ। ਪਾਣੀ ਠੰਡਾ ਹੋਣ ਕਰਕੇ ਉਹਨੂੰ ਇੱਕ ਵਾਰੀ ਧੁੜਧੁੜੀ ਆਈ, ਪਰ ਫਿਰ ਸਰੀਰ ਨਿੱਘਾ-ਨਿੱਘਾ ਹੋਣ ਲੱਗ ਪਿਆ। ਰਤਾ ਕੁ ਚਿਰ ਬਹਿ ਕੇ ਉਹ ਫਿਰ ਗੁਡਾਈ ਕਰਨ ਜਾ ਲੱਗਿਆ। ਰੋਟੀ ਕੁ ਵੇਲੇ ਤੋਂ ਕੁਝ ਮਗਰੋਂ ਤਾਈਂ ਉਹ ਕੰਮ ਲੱਗਿਆ ਰਿਹਾ। ਇੱਕ ਕਿਆਰਾ ਲਗਭਗ ਪੂਰਾ ਉਹਨੇ ਗੋਡ ਲਿਆ ਸੀ, ਪਰ ਫਿਰ ਉਹਨੂੰ ਆਪਣੇ ਹੱਥ ਪੈਰ ਝੂਠੇ ਪੈਂਦੇ ਜਾਪੇ ਤੇ ਉਹ ਕਸੀਆ ਚੁੱਕ ਕੇ ਪਿੰਡ ਨੂੰ ਮੁੜ ਪਿਆ। ਆਪਣੀ ਟਾਹਲੀ ਹੇਠ ਆ ਕੇ ਉਹਨੇ ਇੱਕ ਵਾਰ ਫਿਰ ਆਪਣੀ ਕਣਕ ਵੱਲ ਨਿਗਾਹ ਮਾਰੀ ਤੇ ਉਤੋਂ ਬੇਵੱਸਾ ਹੀ ਇੱਕ ਹਉਕਾ ਉਹਦੇ ਬੁੱਲ੍ਹਾਂ ਵਿੱਚੋਂ ਨਿਕਲ ਗਿਆ। ਉਸ ਪਿੱਛੋਂ ਪਿੰਡ ਤੱਕ ਆਉਂਦਿਆਂ ਜਗਸੀਰ ਨੂੰ ਕਈ ਤਰ੍ਹਾਂ ਦੇ ਪੁੱਠੇ ਸਿੱਧੇ ਖ਼ਿਆਲ ਆਉਂਦੇ ਰਹੇ। ਉਦੋਂ ਅਗਲੇ ਦਿਨ ਭੰਤਾ ਆ ਗਿਆ। ਉਹਨੇ ਧਰਮ ਸਿੰਘ ਨੂੰ ਕਹਿ ਦਿੱਤਾ ਕਿ ਜਗਸੀਰ ਕਿਆਂ ਵਾਲੇ ਖੇਤ ਦੇ ਨਾਲ ਦੇ ਕਿਆਰੇ ਉਹ ਆਪੇ ਗੋਡ ਲਏਗਾ ਤੇ ਧਰਮ ਸਿੰਘ ਦਾ ਛੋਟਾ ਮੁੰਡਾ ਜੈਬਾ ਤੇ ਜਗਸੀਰ ਦੋ ਚਾਰ ਦਿਨ ਰੇਰੂ ਵਾਲੇ ਖੇਤ ਗੋਡੀ ਕਰ ਆਉਣ। ਇਹ ਖੇਤ ਪਿੰਡ ਦੇ ਛਿਪਦੇ ਵਾਲੇ ਪਾਸੇ ਸੀ। ਜਦੋਂ ਭੰਤਾ ਤੁਰ ਗਿਆ ਤਾਂ ਧਰਮ ਸਿੰਘ ਨੇ ਜੈਬੇ ਨੂੰ ਘੱਲ ਕੇ ਜਗਸੀਰ ਨੂੰ ਸੁਨੇਹਾ ਭੇਜ ਦਿੱਤਾ ਤੇ ਜਗਸੀਰ ਤੇ ਜੈਬਾ ਦੋਵੇਂ ਰੇਰੂ ਵਾਲੇ ਖੇਤ ਨੂੰ ਚਲੇ ਗਏ। ਰੇਰੂ ਵਾਲਾ ਖੇਤ 11-12 ਘੁਮਾਂ ਸੀ। ਇਸ ਵਿੱਚ ਉਤਲੇ ਪਾਸੇ 4 ਘੁਮਾਂ ਛੋਲੇ ਤੇ 5-6 ਸੌਣੀ ਲਈ ਖਾਲੀ ਛੱਡ ਕੇ ਬਾਕੀ ਦੀ ਕੁਝ ਕਣਕ ਬੀਜੀ ਹੋਈ ਸੀ।
ਇਹਦੀ ਗੋਡੀ ਕਰਨ 'ਤੇ ਉਹਨਾਂ ਨੂੰ ਦੋਹਾਂ ਨੂੰ 4-5 ਦਿਨ ਲੱਗ ਪਏ। ਕੰਮ ਭਾਵੇਂ ਇੰਨੇ ਦਿਨਾਂ ਦਾ ਨਹੀਂ ਸੀ, ਪਰ ਇੱਕ ਤਾਂ ਜਗਸੀਰ ਬਿਮਾਰ ਹੋ ਕੇ ਉੱਠਿਆ ਸੀ, ਦੂਜਾ ਜੈਬਾ ਅਜੇ ਨਰਮ ਸੀ। 15 ਵਰ੍ਹਿਆਂ ਦੀ ਉਹਦੀ ਉਮਰ ਸੀ ਤੇ ਨਾਲ ਹੀ 6 ਜਮਾਤਾਂ ਪੜ੍ਹ ਕੇ ਪਿਛਲੇ ਸਾਲ ਹੀ ਹਟਿਆ ਹੋਣ ਕਰਕੇ ਉਹਤੋਂ ਜਟਕਾ ਕੰਮ ਚੰਗੀ ਤਰ੍ਹਾਂ ਨਹੀਂ ਸੀ ਹੁੰਦਾ। ਇੱਧਰੋਂ ਗੋਡੀ ਦਾ ਕੰਮ ਮੁਕਾ ਕੇ ਜਗਸੀਰ ਛੇਵੇਂ ਦਿਨ ਤੜਕਸਾਰ ਉੱਠ ਕੇ ਆਪਣੀ ਮਰਜ਼ੀ ਨਾਲ ਹੀ ਆਪਣੇ ਖੇਤ ਗੇੜਾ ਮਾਰਨ ਤੁਰ ਪਿਆ। ਉਹਦਾ ਖ਼ਿਆਲ ਸੀ ਇੱਕ ਤਾਂ ਸੂਏ 'ਚ ਪਾਣੀ ਵੇਖ ਆਏਗਾ ਤੇ ਨਾਲੇ ਆਪਣੀ ਕਣਕ ਦਾ ਪਤਾ ਕਰ ਲਏਗਾ। ਪਰ ਜਦੋਂ ਉਹ ਖੇਤੋਂ ਦੋ ਵਾਹਣ ਉਰੇ ਹੀ ਸੀ ਤਾਂ ਇੱਕ ਬੜੀ ਹੀ ਓਪਰੀ ਗੱਲ ਵੇਖ ਕੇ ਉਹਦਾ ਦਿਲ ਧੜਕਣ ਲੱਗ ਪਿਆ। ਉਹਨੂੰ ਆਪਣੀ ਟਾਹਲੀ ਟੇਢੀ ਹੋਈ ਦਿਸੀ ਤੇ ਹੇਠ ਦੋ ਤਿੰਨ ਬੰਦੇ ਵੀ ਖੜੋਤੇ ਨਿਗਾਹ ਪਏ। ਉਹ ਕਾਹਲੇ ਪੈਰੀਂ ਜਦੋਂ ਅਗਾਂਹ ਹੋਇਆ ਤਾਂ ਸੱਚੀਂ ਇੱਕ ਤਕੜੇ ਜਰਕਾਟੇ ਨਾਲ ਟਾਹਲੀ ਡਿੱਗਦੀ ਵੇਖੀ। ਉਹਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਅੱਖਾਂ ਅੱਗੇ ਹਨੇਰਾ ਆਉਣ ਲੱਗ ਪਿਆ। ਇੱਕ ਵਾਰ ਰੁਕ ਕੇ ਉਹ ਫੇਰ ਇੰਨਾ ਕਾਹਲਾ ਤੁਰ ਪਿਆ ਜਿਵੇਂ ਭੱਜਦਾ ਹੋਵੇ। ਟਾਹਲੀ ਦੇ ਨੇੜੇ ਅੱਪੜ ਕੇ ਉਹ ਹੌਲੀ ਹੋ ਗਿਆ। ਹੁਣ ਕੋਈ ਭਰਮ ਵਾਲੀ ਗੱਲ ਨਹੀਂ ਸੀ। ਤਿੰਨ ਬੰਦੇ ਟਾਹਲੀ ਨੂੰ ਵੱਢ ਕੇ ਛਾਂਗਣ ਦੀਆਂ ਸਲਾਹਾਂ ਕਰੀ ਜਾਂਦੇ ਸਨ। ਬਿੰਦ ਦਾ ਬਿੰਦ ਜਗਸੀਰ ਨੇ ਇਹਦਾ ਕਾਰਨ ਸੋਚਿਆ, ਪਰ ਗੁੱਸਾ ਸੋਚ ਦੇ ਉੱਤੋਂ ਦੀ ਪੈ ਗਿਆ ਤੇ ਉਹਨੂੰ ਆਪਣੀਆਂ ਅੱਖਾਂ ਅੰਗਿਆਰਾਂ ਵਾਂਗ ਭਖਦੀਆਂ ਜਾਪੀਆਂ। "ਕਿਹੜੇ ਓ ਬਈ ਤੁਸੀਂ?" ਟਾਹਲੀ ਦੇ ਉਰਾਰੋਂ ਜਗਸੀਰ ਨੇ ਲਲਕਾਰੇ ਵਰਗੀ ਆਵਾਜ਼ ਨਾਲ ਪੁੱਛਿਆ। ਉਹਨਾਂ ਤਿੰਨਾਂ ਬੰਦਿਆਂ ਨੇ ਔਕੜ ਕੇ ਉਸ ਵੱਲ ਤੱਕਿਆ ਤੇ ਫਿਰ ਆਪੋ ਵਿੱਚ ਘੁਸਰ-ਮੁਸਰ ਕਰਨ ਲੱਗ ਪਏ। "ਬੋਲਦੇ ਨਹੀਂ, ਮੈਂ ਪੁੱਛਦੈਂ ਤੁਸੀਂ ਕਿਹੜੇ ਓ?" ਜਗਸੀਰ ਨੇ ਪਹਿਲਾਂ ਵਰਗੇ ਲਹਿਜੇ ਵਿੱਚ ਹੀ ਕਿਹਾ। "ਮੰਡੀ ਆਲੇ ਟਾਹਲੀਏ ਸ਼ਾਹਾਂ ਦੇ ਬੰਦੇ," ਇੱਕ ਨੇ ਖਰਵਾਂ ਜਿਹਾ ਜਵਾਬ ਦਿੱਤਾ। "ਇਹ ਟਾਹਲੀ ਵੱਢਣ ਨੂੰ ਥੋਨੂੰ ਕੀਹਨੇ ਆਖਿਐ?" ਜਗਸੀਰ ਦਾ ਗੁੱਸਾ ਹੋਰ ਵਧ ਗਿਆ ਸੀ ਤੇ ਉਹ ਕਦੇ ਡਿੱਗੀ ਪਈ ਟਾਹਲੀ ਵੱਲ ਤੇ ਕਦੇ ਉਹਨਾਂ ਬੰਦਿਆਂ ਵੱਲ ਵੇਂਹਦਾ ਬੇਕਾਬੂ ਹੋਈ ਜਾਂਦਾ ਸੀ। "ਸਾਡੇ ਸ਼ਾਹਾਂ ਨੇ ਘੱਲਿਐ।" "ਸ਼ਾਹ ਟਾਹਲੀ ਦੇ ਸਾਲੇ ਲੱਗਦੇ ਐ?" ਉਹਦਾ ਗੁੱਸਾ ਬੇਕਾਬੂ ਹੋ ਗਿਆ। "ਐਂ ਨਾ ਬੋਲ ਭਾਈ," ਇੱਕ ਕਾਲੇ ਤੇ ਸੁੱਕੀਆਂ ਲੱਤਾਂ ਵਾਲੇ ਬੰਦੇ ਨੇ ਥੋੜ੍ਹਾ ਅਗਾਂਹ ਹੋ ਕੇ ਆਖਿਆ। "ਅਸੀਂ ਤਾਂ ਸ਼ਾਹਾਂ ਦੇ ਬੰਦੇ ਆਂ। ਉਹਨਾਂ ਨੇ ਮਾਲਕ ਨਾਲ ਗੱਲ ਕੱਥ ਕੀਤੀ ਹੋਊ ਤਾਂ ਸਾਨੂੰ ਭੇਜਿਐ। ਸਾਡੇ ਨਾਲ ਕਾਹਨੂੰ ਔਖਾ-ਸੌਖਾ ਹੁੰਨੈਂ?" "ਥੋਨੂੰ ਕਿਸੇ ਵੀ ਸਹੁਰੇ ਨੇ ਭੇਜਿਐ, ਪਰ ਇਹ ਟਾਹਲੀ ਮੇਰੀ ਐ ਤੇ ਮੈਥੋਂ ਪੁੱਛੇ ਬਿਨਾਂ ਕੋਈ ਹੱਥ ਨਹੀਂ ਲਾ ਸਕਦਾ।" ਮੇਰੀ ਸ਼ਬਦ ਬੋਲਣ ਲੱਗਿਆਂ ਜਗਸੀਰ ਦੀ ਜੀਭ ਕੁਝ ਕੁ ਥਿੜਕੀ ਤੇ ਉਹਦੀਆਂ ਅੱਖਾਂ ਸਾਹਮਣੇ ਭੰਤੇ ਦੀ ਸ਼ਕਲ ਆ ਗਈ। "ਤੇਰੀ ਏ ਤਾਂ ਭਾਈ ਤੂੰ ਜਾ ਕੇ ਸ਼ਾਹਾਂ ਨਾਲ ਨਿਬੇੜਾ ਕਰ ਲੈ। ਅਸੀਂ ਤਾਂ ਮਜ਼ੂਰ ਬੰਦੇ ਆਂ, ਸਾਡੇ ਨਾਲ ਤੇਰਾ ਕਾਹਦਾ ਝਗੜੈ?" ਉਸੇ ਸੁੱਕੜੂ ਜਿਹੇ ਬੰਦੇ ਨੇ ਆਖਿਆ।
ਫ਼ੈਸਲਾ ਮੈਂ ਹੁਣੇ ਕਰਦਾਂ, ਪਰ ਜਿੰਨਾ ਚਿਰ ਗੱਲ ਦਾ ਕੋਈ ਨਿਬੇੜਾ ਨਹੀਂ ਹੁੰਦਾ, ਓਨਾ ਚਿਰ ਜੇ ਇਹਦਾ ਪੱਤਾ ਵੀ ਛਾਂਗਿਆ ਤਾਂ ਮੈਥੋਂ ਬੁਰਾ ਕੋਈ ਨਹੀਂ।" ਤੇ ਉਵੇਂ ਭਰਿਆ ਪੀਤਾ ਜਗਸੀਰ ਪਿੰਡ ਨੂੰ ਮੁੜ ਪਿਆ। ਪਰ 20 ਕੁ ਕਦਮ ਉਰੇ ਆ ਕੇ ਉਹਨੇ ਪਿਛਾਂਹ ਮੁੜ ਕੇ ਦੇਖਿਆ। ਡਿੱਗੀ ਪਈ ਟਾਹਲੀ ਦੇ ਪੱਤੇ ਉਹਨੂੰ ਇੰਜ ਕੁਮਲਾਏ ਜਾਂਦੇ ਜਾਪੇ, ਜਿਵੇਂ ਮੌਤ ਵੇਲੇ ਬੰਦੇ ਦੇ ਘੁੰਡ ਮੁੜ ਰਹੇ ਹੋਣ। ਸੂਰਜ ਦੀਆਂ ਪਹਿਲੀਆਂ ਕਿਰਨਾਂ ਨਾਲ ਉਹਨਾਂ ਉੱਤੇ ਜੰਮੀ ਤਰੇਲ ਦੀ ਗਿੱਲ ਇੰਜ ਕਿਰਨਾਂ ਜਿਹੀਆਂ ਫੁੱਟਦੀਆਂ ਲੱਗੀਆਂ, ਜਿਵੇਂ ਇਹ ਟਾਹਲੀ ਦੀਆਂ ਅੱਖਾਂ ਦੀ ਅਖ਼ੀਰੀ ਲਿਸ਼ਕ ਹੋਵੇ। ਜਗਸੀਰ ਦਾ ਗੁੱਸਾ ਉਦਾਸੀ ਵਿੱਚ ਵੱਟ ਗਿਆ ਤੇ ਉਹਦੇ ਕਾਹਲੇ-ਕਾਹਲੇ ਵਗਦੇ ਪੈਰ ਹੌਲੀ ਹੋ ਗਏ। ਪਿੰਡ ਦੇ ਨੇੜ ਤਾਈਂ ਉਹ ਨੀਵੀਂ ਪਾਈ ਤੁਰਿਆ ਆਇਆ। ਉਹਦੇ ਅੰਦਰੋਂ ਅੱਜ ਜਿੰਨੇ ਓਪਰੇ ਵਿਚਾਰ ਕਦੇ ਨਹੀਂ ਸਨ ਉੱਠੇ। ਇਹ ਵਿਚਾਰ ਉਹਨੂੰ ਥੇਹ ਉੱਤੇ ਖਿੰਡੀਆਂ ਠੀਕਰੀਆਂ ਤੇ ਰੋੜਿਆਂ ਵਾਂਗ ਜਾਪਦੇ ਸਨ। ਸਿਰਫ਼ ਟੁੱਟਵੇਂ ਤੇ ਇਕਹਿਰੇ ਸ਼ਬਦ ਜਿਵੇਂ ਉਹਦੇ ਸਿਰ ਵਿੱਚ ਨਿੱਕੇ ਵੱਡੇ ਗੜੇ ਵੱਜਦੇ ਹੋਣ। ਜ਼ਿਮੀਂਦਾਰ, ਸੀਰੀ, ਮਾਲਕ, ਧਰਮ ਸਿੰਘ, ਭੰਤਾ ਤੇ ਅਜਿਹੇ ਹੋਰ ਸ਼ਬਦ, ਨਿਰੇ ਸ਼ਬਦ ਜਿਨ੍ਹਾਂ ਦੇ ਉਹਦੇ ਭਾਵ ਉਹਦੇ ਮਨ ਵਿੱਚ ਸਪੱਸ਼ਟ ਨਹੀਂ ਸਨ ਹੋ ਰਹੇ। ਪਿੰਡ ਦੇ ਨੇੜੇ ਪਹੁੰਚ ਕੇ ਜਗਸੀਰ ਨੇ ਸਾਹਮਣੇ ਵੇਖਿਆ ਤੇ ਪਿੰਡ ਦੇ ਕੋਠੇ ਉਹਨੂੰ ਸੁੰਨੇ-ਸੁੰਨੇ ਲੱਗੇ। ਥੇਹ ਵਾਂਗ ਰੋੜਿਆਂ ਠੀਕਰੀਆਂ ਦਾ ਇੱਕ ਟਿੱਬਾ ਤੇ ਏਸੇ ਟਿੱਬੇ ਦੇ ਚੜ੍ਹਦੇ ਵਾਲੇ ਪਾਸੇ ਦਾ ਉਹਨਾਂ ਦਾ ਵਿਹੜਾ, ਚੂੜ੍ਹਿਆਂ ਦਾ ਵਿਹੜਾ। ਥੇਹ ਦੀਆਂ ਐਨ ਜੜ੍ਹਾਂ ਵਿੱਚ ਘੋਰਨਿਆਂ ਵਰਗੇ ਘਰ ਤੇ ਇੱਥੇ ਵਸਦੇ ਸੀਰੀ, ਜਿਨ੍ਹਾਂ ਦੇ ਸਿਰ ਵਿੱਚ ਥੇਹ ਦੇ ਸਿਖਰੋਂ ਰੁੜ੍ਹਿਆ ਸਾਰਾ ਗੰਧਲਾ ਪਾਣੀ ਪੈਂਦਾ ਸੀ, ਜ਼ਿਮੀਂਦਾਰਾਂ ਦੀ ਮੈਲ। ਪਿੰਡ ਵੜਦਿਆਂ ਜਗਸੀਰ ਦੇ ਪੈਰ ਰਤਾ ਕੁ ਅਟਕੇ, ਪਰ ਫੇਰ ਆਪੇ ਉਹ ਆਪਣੇ ਵਿਹੜੇ ਵੱਲ ਮੁੜ ਪਏ। ਘਰ ਆ ਕੇ ਉਸ ਵੇਖਿਆ, ਨੰਦੀ ਵਿਹੜੇ ਵਿੱਚ ਧੁੱਪੇ ਮੰਜੇ ਉੱਤੇ ਪਈ ਸੀ। ਉਸ ਪੈੜ-ਚਾਲ ਸੁਣ ਕੇ ਉੱਭੜ ਵਾਹਿਆਂ ਆਖਿਆ, "ਕੌਣ ਐ ਭਾਈ?" "ਮੈਂ ਆਂ ਬੇਬੇ," ਜਗਸੀਰ ਨੇ ਜਵਾਬ ਦਿੱਤਾ ਤੇ ਅੰਦਰ ਕੋਠੜੀ ਵਿੱਚ ਜਾ ਵੜਿਆ। ਨੰਦੀ ਅਹੁਲ ਕੇ ਉੱਠੀ। "ਕੀ ਗੱਲ ਪੁੱਤ, ਹੁਣੇ ਮੁੜ ਪਿਆ?" ਉਸ ਨੇ ਹੈਰਾਨੀ ਨਾਲ ਪੁੱਛਿਆ। "ਐਵੇਂ ਈ।" ਤੇ ਉਹਨੂੰ ਜਾਪਿਆ ਕਿ ਜੇ ਹੁਣ ਉਹਨੇ ਬੋਲਣ ਦਾ ਯਤਨ ਕੀਤਾ ਤਾਂ ਆਪਣਾ ਭਰਿਆ ਮਨ ਉਹ ਸਾਂਭ ਨਹੀਂ ਸਕੇਗਾ। ਨੰਦੀ ਦੀ ਨਿਗਾਹ ਬਹੁਤ ਘਟ ਜਾਣ ਕਰਕੇ ਉਹਨੂੰ ਹੁਣ ਦੋ ਕਰਮਾਂ ਤੋਂ ਵੀ ਬੰਦੇ ਦੀ ਪਛਾਣ ਨਹੀਂ ਸੀ ਆਉਂਦੀ। ਉਹ ਡੰਗੋਰੀ ਫੜ ਕੇ ਉੱਠੀ ਤੇ ਅੱਖਾਂ ਉੱਤੇ ਖੱਬੇ ਹੱਥ ਨਾਲ ਛਾਂ ਕਰਕੇ ਆਸੇ-ਪਾਸੇ ਝਾਕਣ ਲੱਗ ਪਈ, ਪਰ ਉਹਨੂੰ ਦਿਸਿਆ ਕੁਝ ਨਾ। ਕਾਹਲੀ ਪੈ ਕੇ ਉੱਚੀ ਸਾਰੀ ਉਸ ਫੇਰ ਆਖਿਆ, "ਵੇ ਕਿੱਥੇ ਐਂ, ਮੁੜ ਗਿਆ?" "ਅੰਦਰ ਆਂ ਬੇਬੇ।" ਜਗਸੀਰ ਦੀ ਆਵਾਜ਼ ਭਾਰੀ ਸੀ। ਨੰਦੀ ਨੂੰ ਭਾਵੇਂ ਕੋਈ ਪਤਾ ਨਾ ਲੱਗਿਆ, ਪਰ ਉਹ ਕੰਧ ਨੂੰ ਟੋਹੰਦੀ ਡੰਗੋਰੀ ਦੇ ਸਹਾਰੇ ਕੋਠੜੀ ਵੱਲ ਤੁਰ ਪਈ। "ਕੀ ਗੱਲ ਪੁੱਤ, ਅੱਜ ਮੱਖਿਆ ਐਡੀ ਛੇਤੀ ਖੇਤੋਂ ਮੁੜ ਪਿਆ? ਕਿਤੇ ਚਿੱਤ ਫੇਰ ਤਾਂ ਨਹੀਂ ਢਿੱਲਾ ਹੋ ਗਿਆ?" ਕੋਠੜੀ ਦਾ ਬੂਹਾ ਵੜਦਿਆਂ ਨੰਦੀ ਨੇ ਪੁੱਛਿਆ। "ਨਹੀਂ।" ਤੇ ਜਦੋਂ ਨੰਦੀ ਜਗਸੀਰ ਦੇ ਮੰਜੇ ਕੋਲ ਅੱਪੜੀ ਤਾਂ ਉਹਨੂੰ ਰਜ਼ਾਈ ਲੈ ਕੇ ਪਿਆ ਵੇਖ ਕੇ।
ਉਹਦੇ ਜਿਵੇਂ ਔਸਣ ਹੀ ਮਾਰੇ ਗਏ। "ਮੈਂ ਮਰ ਜਾਂ, ਤੂੰ ਕੋਈ ਗੱਲ ਕਿਉਂ ਨਹੀਂ ਦੱਸਦਾ ਚੱਜ ਨਾਲ? ਖੰਡ ਪੱਟੀ ਲੈ ਕੇ ਅੰਦਰ ਆ ਪਿਆ, ਮੈਨੂੰ ਕੁਛ ਦੱਸ ਤਾਂ ਸਹੀ।" ਤੇ ਨੰਦੀ ਫਿੱਸ ਪਈ। ਉਹਦੀਆਂ ਅੱਖਾਂ ਵਿੱਚੋਂ ਨਿੱਕੇ-ਨਿੱਕੇ ਹੰਝੂ ਕਿਰਨ ਲੱਗ ਪਏ। ਚੁੰਨੀ ਦੇ ਲੜ ਨਾਲ ਅੱਖਾਂ ਪੂੰਝਦਿਆਂ ਬੇਸਾਹ-ਸੱਤ ਹੋਈ ਡੰਗੋਰੀ ਸੁੱਟ ਕੇ ਥੱਲੇ ਢਹਿੰਦੀ ਰੋਣ-ਹੱਕੀ ਆਵਾਜ਼ ਵਿੱਚ ਬੋਲੀ, "ਵੇ ਪੁੱਤਾ, ਤੇਰੇ ਬਿਨਾਂ ਮੇਰੇ ਕੋਲ ਹੈ ਕੀ? ਤੂੰ ਹੀ ਤੀਜੇ ਦਿਨ ਸਿਰ ਸਿੱਟ ਕੇ ਪੈ ਜਾਂਨਾ, ਮੇਰਾ ਕੀ ਬਣੂ ਦੋਹਾਂ ਜਹਾਨਾਂ ਦੀ ਮਾਰੀ ਦਾ?" ਜਗਸੀਰ ਤੋਂ ਆਪਣਾ ਆਪ ਹੋਰ ਨਾ ਸੰਭਾਲਿਆ ਗਿਆ। ਨੰਦੀ ਦੇ ਮੋਹ ਭਿੱਜੇ ਬੋਲ, ਉਦਾਸ ਬੋਲ ਨੇ ਉਹਦਾ ਸਾਰਾ ਕਾਬੂ ਢਿੱਲਾ ਪਾ ਦਿੱਤਾ ਸੀ। "ਬੇਬੇ, ਆਪਣੀ ਟਾਹਲੀ ਵਢਾ ਤੀ।" ਇੰਜ ਭਰੇ ਮਨ ਨਾਲ ਐਨੀ ਕਾਹਲੀ ਉਹਨੇ ਇਹ ਗੱਲ ਆਖ ਦਿੱਤੀ ਜਿਵੇਂ ਡਰ ਹੋਵੇ ਕਿ ਉਹ ਰਤਾ ਵੀ ਕਿਤੇ ਅਟਕ ਗਿਆ, ਉਹਤੋਂ ਗੱਲ ਪੂਰੀ ਨਹੀਂ ਹੋਣੀ। ਤੇ ਫਿਰ ਸਿੱਧਣ ਸਿੱਧਾ ਪਿਆ ਉਹਦੀਆਂ ਅੱਖਾਂ ਦੇ ਬਾਹਰਲੇ ਕੋਇਆਂ ਵਿੱਚੋਂ ਹੰਝੂ ਦੀਆਂ ਦੋ ਧਾਰਾਂ ਪੁੜਪੁੜੀਆਂ ਉੱਤੋਂ ਦੀ ਵਹਿ ਕੇ ਧੌਣ ਉੱਤੋਂ ਦੀ ਵਗਣ ਲੱਗ ਪਈਆਂ। ਗਿੱਚੀ ਉੱਤੇ ਉਹਨਾਂ ਦੀ ਗਿੱਲ ਉਹਨੂੰ ਅਕੇਰਾਂ ਸੂਲਾਂ ਵਾਂਗ ਚੁਭੀ ਤੇ ਇੱਕ ਤੁੜਤੁੜੀ ਆ ਗਈ, ਪਰ ਇਹ ਖਾਰਾ ਪਾਣੀ ਉਸਨੇ ਪੂੰਝਿਆ ਨਾ। "ਓਏ ਵੇ ਧਰਮ ਸਿਆਂ!" ਨੰਦੀ ਨੇ ਦੋਵੇਂ ਹੱਥ ਮੱਥੇ 'ਤੇ ਮਾਰਦਿਆਂ ਆਖਿਆ ਤੇ ਧਰਮ ਸਿੰਘ ਦੇ ਇੰਨੇ ਚਿਰ ਦੇ ਨਿਭਾਏ ਧਰਮ ਦੀ ਸੋਚ ਆਉਂਦਿਆਂ ਸਾਰ ਕੋਈ ਦੁਰ ਅਸੀਸ ਦੇਣੋਂ ਉਹਨੇ ਆਪਣੀ ਜੀਭ ਨੂੰ ਰੋਕ ਲਿਆ। ਬਿੰਦ ਦਾ ਬਿੰਦ ਨੰਦੀ ਇੰਜ ਬੈਠੀ ਰਹੀ ਜਿਵੇਂ ਉਹਦੀ ਸੁਰਤ ਬੌਂਦਲ ਗਈ ਹੋਵੇ। ਉਹਦੀਆਂ ਨਿੱਕੀਆਂ ਅੱਖਾਂ ਪਾਟਣ 'ਤੇ ਆ ਗਈਆਂ ਸਨ। ਉਹਨਾਂ ਉੱਤੇ ਆਏ ਚਿੱਟੇ ਵਿੱਚ ਵੀ ਲਾਲੀ ਖਿੱਲਰਨ ਲੱਗ ਪਈ ਸੀ ਤੇ ਨੰਦੀ ਦਾ ਝੁਰੜੀਆਂ ਬੁਣਿਆ ਚਿਹਰਾ ਭਖਣ ਲੱਗ ਪਿਆ ਸੀ। "ਇਹ ਉਹਨੇ ਕੀਤਾ ਕੀ?" ਨੰਦੀ ਨੇ ਗੁੱਸੇ ਨਾਲ ਕੰਬਦਿਆਂ ਤੇ ਭੁੰਜੇ ਹੱਥ ਮਾਰ ਕੇ ਆਪਣੀ ਡੰਗੋਰੀ ਨੂੰ ਲੱਭਦਿਆਂ ਆਖਿਆ। "ਮੈਂ ਤਾਂ ਤੇਰੇ ਬਾਰ 'ਚ ਸੜ ਕੇ ਮਰੂੰ ਵੇ ਧਰਮਿਆ, ਤੂੰ ਮੈਨੂੰ ਸਮਝ ਕੀ ਰੱਖਿਆ? ਤੂੰ ਕੀ ਕੀਤਾ ਇਹ?" ਤੇ ਇੰਜ ਬੁੜਬੁੜਾਂਦੀ ਤੇ ਕਹਿਰ ਵਿੱਚ ਆਈ ਉਹ ਡੰਗੋਰੀ ਚੁੱਕ ਕੇ ਬਾਹਰ ਨੂੰ ਤੁਰ ਪਈ। ਜਗਸੀਰ ਨੇ ਇੱਕ ਦੋ ਵਾਰੀ ਦਬਵੀਂ ਆਵਾਜ਼ ਵਿੱਚ ਉਹਨੂੰ ਮੁੜਨ ਦੇ ਲਈ ਬੋਲ ਮਾਰਿਆ, ਪਰ ਨੰਦੀ ਨੂੰ ਹੁਣ ਕੁਝ ਵੀ ਨਹੀਂ ਸੀ ਸੁਣ ਰਿਹਾ। ਉਸਨੇ ਤਾਂ ਜਗਸੀਰ ਨੂੰ ਇਹ ਵੀ ਨਹੀਂ ਪੁੱਛਿਆ ਕਿ ਟਾਹਲੀ ਕਦੋਂ ਤੇ ਕਿਹਨੇ ਵੱਢੀ ਹੈ। ਫਿਰ ਉਹ ਧਰਮ ਸਿੰਘ ਦੇ ਘਰ ਤਾਈਂ ਉਵੇਂ ਬੜਾਟ ਕਰਦੀ ਤੁਰੀ ਗਈ। ਬਾਹਰ ਚੌਂਕੜੀ 'ਤੇ ਬੈਠਾ ਧਰਮ ਸਿੰਘ ਗਰਨੇ ਕੱਢੀ ਜਾਂਦਾ ਸੀ। ਨੰਦੀ ਨੂੰ ਇੰਜ ਭੂਹੇ ਆਉਂਦੀ ਨੂੰ ਵੇਖ ਕੇ ਉਹ ਪਹਿਲਾਂ ਤਾਂ ਮੁਸਕਰਾਇਆ, ਪਰ ਫੇਰ ਜਦੋਂ ਇੱਕ ਵਾਰੀ ਉਹਦੇ ਮੂੰਹੋਂ ਆਪਣਾ ਨਾਂ ਸੁਣਿਆ ਤਾਂ ਉਹਦਾ ਚਿਹਰਾ ਗੰਭੀਰ ਹੋ ਗਿਆ। ਪਰ ਤਾਂ ਵੀ ਉਹਨੂੰ ਨੇੜੇ ਆਈ ਵੇਖ ਕੇ ਧਰਮ ਸਿੰਘ ਨੇ ਰਤਾ ਕੁ ਹੱਸ ਕੇ ਉੱਚੀ ਸਾਰੀ ਆਖਿਆ, "ਕੀ ਗੱਲ ਐ ਬੁੜੀਏ, ਕਿਵੇਂ ਘਰ ਦੇ ਘਰ 'ਤੇ ਚੜ੍ਹਾਈ ਕਰੀ ਆਉਣੀ ਐ, ਖੈਰ ਐ?" ਨੰਦੀ ਧਰਮ ਸਿੰਘ ਦਾ ਬੋਲ ਸੁਣ ਕੇ ਦੋ ਕਦਮ ਹੋਰ ਪੁੱਟ ਕੇ ਉਹਦੇ ਕੋਲ ਆ ਗਈ ਤੇ ਡੰਗੋਰੀ ਸੁੱਟ ਕੇ ਗਲੀ ਦੇ ਵਿਚਾਲੇ ਹੀ ਭੁੰਜੇ ਬਹਿ ਗਈ।
ਜਿਵੇਂ ਉਹ ਤੁਰਦੀ-ਤੁਰਦੀ ਡਿੱਗ ਪਈ ਹੋਵੇ। ਉਹਦਾ ਝੁਰੜੀਆਂ ਬੁਣਿਆ ਚਿਹਰਾ ਅਜੇ ਵੀ ਉਵੇਂ ਭਖੀ ਜਾਂਦਾ ਸੀ। ਅੱਖਾਂ ਦੇ ਚਿੱਟੇ ਵਿੱਚ ਲਾਲੀ ਅੱਗੇ ਨਾਲੋਂ ਵਧੇਰੇ ਲੱਗਦੀ ਸੀ। ਉਹ ਸਾਹੋ-ਸਾਹ ਹੋਈ ਪਈ ਸੀ। ਬੈਠਣ ਸਾਰ ਬਿੰਦ ਕੁ ਤਾਂ ਉਹਦੇ ਕੋਲੋਂ ਕੁਝ ਨਾ ਬੋਲਿਆ ਗਿਆ, ਪਰ ਇੱਕ ਪਲ ਮਗਰੋਂ ਉਹ ਪਹਿਲਾਂ ਨਾਲੋਂ ਵੀ ਉੱਚੀ ਇਕਸਾਹੀ ਬੋਲਣ ਲੱਗ ਪਈ। ਸੁਣ ਵੇ ਪੁੱਤ ਧਰਮ ਸਿਆਂ, ਵੇ ਸਾਡੀਆਂ ਦੋ ਪੀੜ੍ਹੀਆਂ ਨੇ ਤੁਹਾਡਾ ਗੋਲਪਣਾ ਕੀਤਾ। ਉਹ ਸਾਰੀ ਉਮਰ ਤੁਹਾਡੀ ਖਾਤਰ ਸੱਪਾਂ ਦੇ ਸਿਰ ਮਿੱਧਦਾ ਮਰ ਗਿਆ ਤੇ ਹੁਣ ਮੇਰਾ ਪੁੱਤ ਜਿਉਂ ਜੰਮਿਆ ਤੁਹਾਡੀ ਖਾਤਰ ਕਾਲੇ ਬਲਦ ਵਾਂਗੂੰ ਕਮਾਉਂਦਾ। ਮੈਂ ਆਪ ਹੁਣ ਥਾਈਂ ਤੁਹਾਡਾ ਗੰਦ ਸਾਂਭਦੀ ਰਹੀ ਆਂ, ਤੁਹਾਡਾ ਗੋਹਾ ਕੂੜਾ ਕਰਦੀ ਰਹੀ ਆਂ, ਤੇ ਵੇ ਤੂੰ ਧਰਮਿਆ ਚੰਦਰਿਆ ਸਾਡੇ ਕੀਤੇ ਦੀ ਆਹ ਕਦਰ ਪਾਈ, ਆਹ ਕਦਰ ਪਾਈ ਵੇ ਤੈਂ। ਤੇ ਨੰਦੀ ਦੋਹਾਂ ਹੱਥਾਂ ਨਾਲ ਮੱਥਾ ਫੜ ਕੇ ਸਿਰ ਨੂੰ ਜ਼ੋਰ-ਜ਼ੋਰ ਸੱਜੇ-ਖੱਬੇ ਮਾਰਦਿਆਂ ਓ ਹੋ ਹੋ, ਓ ਹੋ ਹੋ ਕਰਦਿਆਂ ਇੰਜ ਉੱਚੀ-ਉੱਚੀ ਹੌਂਕੇ ਲੈਣ ਲੱਗ ਪਈ, ਜਿਵੇਂ ਅੰਦਰ ਬਲਦੀ ਅੱਗ ਦਾ ਸੇਕ ਬਾਹਰ ਕੱਢ ਰਹੀ ਹੋਵੇ। ਧਰਮ ਸਿੰਘ ਉਹਦੀ ਇਹ ਹਾਲਤ ਵੇਖ ਕੇ ਕੁਝ ਘਾਬਰ ਗਿਆ। ਉਹਨੂੰ ਗੱਲ ਦੀ ਕੋਈ ਸਮਝ ਨਾ ਪਈ, ਪਰ ਗਲੀ ਵਿੱਚ ਉਹਨੂੰ ਇੰਜ ਬੈਠੀ ਤੇ ਇਹੋ ਜਿਹੇ ਨਹੋਰੇ ਮਾਰਦੀ ਨੰਦੀ ਚੰਗੀ ਨਾ ਲੱਗੀ। ਇਹ ਸਾਰੀ ਉਮਰ ਦੀ ਉਹਦੀ ਬਣੀ-ਬਣਾਈ ਇੱਜ਼ਤ ਮਿੱਟੀ ਵਿੱਚ ਰੋਲਣ ਵਾਲੀ ਗੱਲ ਉਹਨੂੰ ਜਾਪੀ। ਗਲੀ ਵਿੱਚ ਚੌਂਕੜੀਆਂ 'ਤੇ ਬੈਠੇ ਲੋਕ ਨੰਦੀ ਤੇ ਧਰਮ ਸਿੰਘ ਵੱਲ ਹੋਰੂੰ-ਹੋਰੂੰ ਝਾਕਣ ਲੱਗ ਪਏ ਸਨ। ਧਰਮ ਸਿੰਘ ਤੋਂ ਉਹਨਾਂ ਦੀਆਂ ਅੱਖਾਂ ਦੀ ਚੋਭ ਝੱਲੀ ਨਾ ਗਈ ਤੇ ਉਸ ਨੰਦੀ ਕੋਲ ਜਾ ਕੇ ਉਹਨੂੰ ਬਾਹੋਂ ਫੜ ਕੇ ਉਠਾਉਂਦਿਆਂ ਆਖਿਆ, ਆ ਚਾਚੀ ਅੰਦਰ ਚੱਲੀਏ, ਉੱਥੇ ਚੱਲ ਕੇ ਆਖੀਂ ਜੋ ਆਖਣਾ। ਨੰਦੀ ਉੱਠ ਖੜੋਤੀ, ਪਰ ਉਹਦੇ ਨਾਲ ਤੁਰੀ ਜਾਂਦੀ ਉਵੇਂ ਧਰਮ ਸਿੰਘ ਨੂੰ ਰੁੱਖੇ ਬੋਲ ਬੋਲਦੀ ਰਹੀ। ਦਰਵਾਜ਼ੇ ਵਿੱਚ ਨੰਦੀ ਨੂੰ ਮੰਜੀ ਉੱਤੇ ਬਿਠਾ ਕੇ ਧਰਮ ਸਿੰਘ ਉਹਦੇ ਸਾਹਮਣੇ ਭੂੰਜੇ ਬਹਿ ਗਿਆ ਤੇ ਪਹਿਲਾਂ ਵਾਂਗ ਹੀ ਕੁਝ ਹੱਸ ਕੇ ਬੋਲਿਆ, ਗਾਲ੍ਹਾਂ ਤਾਂ ਚਾਚੀ ਤੂੰ ਚਾਹੇ 10 ਹੋਰ ਕੱਢ ਲੈ, ਪਰ ਪਹਿਲਾਂ ਸ਼ਾਂਤੀ ਨਾਲ ਮੈਨੂੰ ਗੱਲ ਦੱਸ ਕੀ ਐ। ਧਰਮ ਸਿੰਘ ਨੇ ਇਹ ਭਾਵੇਂ ਸਧਾਰਨ ਆਵਾਜ਼ ਵਿੱਚ ਗੱਲ ਆਖੀ, ਪਰ ਆਪਣੀ ਘਬਰਾਹਟ ਉਹ ਪੂਰੀ ਤਰ੍ਹਾਂ ਲੁਕਾ ਨਾ ਸਕਿਆ। ਇੰਜ ਅੱਜ ਤੱਕ ਨੰਦੀ ਸਾਰੀ ਉਮਰ ਕਦੇ ਨਹੀਂ ਸੀ ਬੋਲੀ। ਇਸੇ ਕਰਕੇ ਧਰਮ ਸਿੰਘ ਨੂੰ ਸ਼ੱਕ ਸੀ ਕਿ ਜ਼ਰੂਰ ਕੋਈ ਅਣਹੋਣੀ ਗੱਲ ਹੈ। ਧਰਮ ਸਿੰਘ ਦੇ ਉਹਨੂੰ ਬਾਹੋਂ ਫੜ ਕੇ ਅੰਦਰ ਲਿਆਉਣ ਤੇ ਮੰਜੀ 'ਤੇ ਬਿਠਾਉਣ ਸਦਕਾ ਨੰਦੀ ਦਾ ਗੁੱਸਾ ਵੀ ਕੁਝ ਮੱਠਾ ਪੈ ਗਿਆ ਸੀ, ਪਰ ਉਹਦੇ ਬੋਲਾਂ ਵਿੱਚ ਨਰਮੀ ਨਹੀਂ ਸੀ ਆਈ। ਮੈਨੂੰ ਪੁੱਛਦੈਂ, ਵੱਡਾ ਚਾਤਰ ਬਣਦੈਂ, ਆਪਦੇ ਚਿੱਤ ਤੋਂ ਪੁੱਛ, ਜੋ ਕਰਤੂਤ ਤੂੰ ਕੀਤੀ ਐ, ਇਹ ਤੈਨੂੰ ਸੋਭਦੀ ਸੀ? ਪਰ ਚਾਚੀ, ਸਹੁੰ ਗਊ ਦੀ, ਮੈਨੂੰ ਤਾਂ ਕਿਸੇ ਗੱਲ ਦਾ ਜਮਾਂ ਹੀ ਪਤਾ ਨਹੀਂ। ਧਰਮ ਸਿੰਘ ਨੇ ਕੁਝ ਨਿਮਕੀ ਤੇ ਧੀਰਜ ਨਾਲ ਆਖਿਆ ਤੇ ਫਿਰ ਮੰਜੀ ਦੀ ਬਾਹੀ ਨੂੰ ਹੱਥ ਲਾ ਕੇ ਬੋਲਿਆ, ਆਪਾਂ ਨੂੰ ਸੁੱਕੇ ਕਾਠ ਦੀ ਸਹੁੰ, ਜੇ ਕੋਈ ਤੁਹਾਡਾ ਬੁਰਾ ਚਿਤਵਿਆ ਵੀ ਹੋਵੇ। ਇਸੇ ਕਰਕੇ ਮੈਂ ਤੇਰੀਆਂ ਮਿੰਨਤਾਂ ਕਰੀ ਜਾਂਦਾ ਬਈ ਤੂੰ ਗੱਲ ਦੱਸ ਕੀ ਹੋਈ ਐ, ਪਰ ਤੂੰ ਜਿਉਂ ਲੱਗੀ ਐ।
"ਬੋਲਾਂ ਨਾ," ਉਹਦੀ ਗੱਲ ਵਿੱਚੋਂ ਟੋਕਦਿਆਂ ਨੰਦੀ ਬੋਲੀ। "ਜਦੋਂ ਦਾ ਮੇਰੇ ਕੰਨਾਂ ਨੇ ਸੁਣਿਆ, ਮੈਨੂੰ ਸੱਚ ਨਹੀਂ ਆਉਂਦਾ ਬਈ ਧਰਮੇ ਨੇ ਮੇਰੇ ਨਾਲ ਆਹ ਲੋਹੜਾ ਮਾਰਿਆ। ਐਡਾ ਅਨਰਥ, ਐਡਾ ਜ਼ੁਲਮ ਬਾਖਰੂ।" ਧਰਮ ਸਿੰਘ ਚੁੱਪ ਕਰ ਗਿਆ। ਉਹਦਾ ਚਿੱਤ ਕਾਹਲਾ ਪੈਣ ਲੱਗ ਪਿਆ ਸੀ ਕਿ ਨੰਦੀ ਅਸਲ ਗੱਲ ਦੱਸੇ ਬਿਨਾਂ ਆਪਦੀਆਂ ਹੀ ਕਮਲੀਆਂ ਰਮਲੀਆਂ ਮਾਰੀ ਜਾਂਦੀ ਸੀ। ਧਰਮ ਸਿੰਘ ਦੀ ਪਤਨੀ ਧੰਨੋ ਰੌਲਾ ਸੁਣ ਕੇ ਉਹਨਾਂ ਦੇ ਕੋਲ ਆ ਗਈ ਤੇ ਜਦੋਂ ਉਹਨੇ ਧਰਮ ਸਿੰਘ ਨੂੰ ਇੰਜ ਨੰਦੀ ਦੇ ਕੋਲ ਭੁੰਜੇ ਬੈਠਾ ਦੇਖਿਆ ਤਾਂ ਉਹਦਾ ਘਿਓ ਵਾਲੇ ਚਟੂਰੇ ਵਾਂਗ ਲਿਸ਼ਕਦਾ ਮੱਥਾ ਬਲਣ ਲੱਗ ਪਿਆ। "ਇਹ ਕੁਜਾਤ ਚੁੜੇਲ ਮੰਜੀ 'ਤੇ ਬੈਠੇ ਤੇ ਅਸੀਂ ਪੈਰਾਂ 'ਚ ਭੁੰਜੇ," ਉਹਨੇ ਚਿੱਤ 'ਚ ਆਖਿਆ। ਪਰ ਉੱਤੋਂ ਵਿਅੰਗ ਨਾਲ ਹੱਸ ਕੇ ਇੱਕ ਹੱਥ ਕੌਲੇ ਨੂੰ ਪਾਉਂਦਿਆਂ ਤੇ ਦੂਜਾ ਆਪਣੀ ਭਾਰੀ ਢਾਕ ਉੱਤੇ ਧਰਦਿਆਂ ਬੋਲੀ, "ਕੀ ਗੱਲ, ਅੱਜ ਬੁੜ੍ਹੀ 'ਚ ਕੀ ਭੂਤ ਆ ਵੜਿਆ? ਇਹ ਐਂ ਕਿਉਂ ਰੌਲਾ ਪਾਈ ਜਾਂਦੀ ਐ?" ਨੰਦੀ ਨੂੰ ਨਾ ਧੰਨੋ ਦੇ ਆਉਣ ਦਾ ਪਤਾ ਲੱਗਿਆ ਸੀ ਤੇ ਨਾ ਹੀ ਆਪਣੇ ਹੀ ਰੌਲੇ ਵਿੱਚ ਉਸ ਦੀ ਇਹ ਗੱਲ ਉਹਨੇ ਸੁਣੀ ਸੀ। ਪਰ ਧਰਮ ਸਿੰਘ ਨੇ ਧੰਨੋ ਦਾ ਵਿਅੰਗ ਸਮਝ ਲਿਆ ਸੀ। ਇਹ ਗੱਲ ਉਹਨੂੰ ਚੰਗੀ ਨਾ ਲੱਗੀ। ਧੰਨੋ ਦੀਆਂ ਅਜਿਹੀਆਂ ਈਰਖਾ ਤੇ ਚੋਭ ਵਾਲੀਆਂ ਗੱਲਾਂ ਤੋਂ ਉਹ ਸਾਰੀ ਉਮਰ ਤੰਗ ਰਿਹਾ ਸੀ, ਪਰ ਇਹਨਾਂ ਗੱਲਾਂ ਪਿੱਛੇ ਉਹਨੇ ਕਦੇ ਘਰ ਦਾ ਵਾਤਾਵਰਨ ਨਹੀਂ ਸੀ ਵਿਗੜਨ ਦਿੱਤਾ। ਜੋ ਵੀ ਧੰਨੋ ਕਹਿੰਦੀ, ਚੁੱਪ ਕਰਕੇ ਜਰ ਲੈਂਦਾ। ਪਰ ਨੰਦੀ ਵੱਲ ਧੰਨੋ ਦਾ ਇਹ ਵਤੀਰਾ ਉਹਨੂੰ ਬਹੁਤ ਬੁਰਾ ਲੱਗਿਆ। ਪਹਿਲੇ ਦਿਨੋਂ ਧਰਮ ਸਿੰਘ ਨੰਦੀ ਦਾ ਸਤਿਕਾਰ ਧਰਮ ਦੀ ਮਾਂ ਵਾਂਗ ਹੀ ਕਰਦਾ ਰਿਹਾ ਸੀ। "ਵੇ ਧਰਮ ਸਿਆਂ, ਉਹਦਾ ਸਿਵਿਆਂ 'ਚ ਪਏ ਦਾ ਸਿਰ ਵੇਚ ਕੇ ਤੇਰੀਆਂ ਪੂਰੀਆਂ ਪੈ ਜਾਣਗੀਆਂ?" ਉਵੇਂ ਬੁੜਾਂਦੀ ਨੰਦੀ ਆਪ ਮੁਹਾਰੇ ਬੋਲੀ ਗਈ। "ਵੇ ਉਹਨੇ ਹੱਥੀਂ ਉਹ ਲਾਈ, ਧੀਆਂ ਵਾਂਗੂੰ ਉਹਦੀ ਪਰਵਸਤ ਕਰਦਾ ਰਿਹਾ। ਮਰਨ ਲੱਗਿਆਂ ਵੀ ਮੈਨੂੰ ਕਹਿ ਕੇ ਗਿਆ, ਨੰਦੀਏ ਵੇਖੀਂ, ਮੇਰੀ ਮੜ੍ਹੀ 'ਤੇ ਦੀਵਾ ਜਗਾਈਂ ਨਾ ਜਗਾਈਂ, ਪਰ ਮੇਰੀ ਟਾਹਲੀ ਦੀ ਪੂਰੀ ਪਰਵਸਤ ਰੱਖੀਂ।" ਤੇ ਇਸ ਪਿੱਛੋਂ ਧਰਮ ਸਿੰਘ ਨੇ ਨਹੀਂ ਸੁਣਿਆ ਕਿ ਨੰਦੀ ਕੀ ਬੋਲੀ ਗਈ। ਇਹ ਸੁਣਦਿਆਂ ਸਾਰ ਉਹਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਉਹਦੇ ਤਾਂ ਫਰਿਸ਼ਤਿਆਂ ਨੂੰ ਵੀ ਪਤਾ ਨਹੀਂ ਸੀ ਕਿ ਟਾਹਲੀ ਕਦੋਂ ਕਿਸ ਨੇ ਵੱਢੀ ਸੀ। ਪਰ ਉਹ ਸਾਰੀ ਗੱਲ ਤੁਰਤ ਹੀ ਸਮਝ ਗਿਆ ਤੇ ਉਹਨੂੰ ਭੰਤੇ 'ਤੇ ਇੰਨਾ ਗੁੱਸਾ ਆਇਆ ਕਿ ਜੇ ਉਹ ਉਹਦੇ ਸਾਹਮਣੇ ਹੁੰਦਾ ਤਾਂ ਧਰਮ ਸਿੰਘ ਐਡੇ ਕਰੜੇ ਗੁੱਸੇ 'ਚ ਆਇਆ ਜ਼ਰੂਰ ਉਹਨੂੰ ਮੰਦਾ ਬੋਲ ਕਹਿ ਬਹਿੰਦਾ। ਕੀ ਪਤਾ ਗੱਲ ਕਿੱਥੋਂ ਤਾਈਂ ਪਹੁੰਚ ਜਾਂਦੀ। "ਟਾਹਲੀ ਵਾਲਿਆਂ ਦੀ ਟਾਹਲੀ, ਤੂੰ ਬੁੜ੍ਹੀਏ ਕਾਹਨੂੰ ਦੁਖੀ ਹੋਈ ਜਾਂਦੀ ਐਂ?" ਪਹਿਲਾਂ ਵਾਂਗ ਹੀ ਵਿਅੰਗ ਨਾਲ ਧੰਨੋ ਨੇ ਸਧਾਰਨ ਹੀ ਆਖਿਆ ਤੇ ਫਿਰ ਬਹੁਤ ਹੌਲੀ ਮੂੰਹ ਵਿੱਚ ਹੀ ਬੋਲੀ, "ਆਈ ਐ ਵੱਡੀਆਂ ਮੇਰਾਂ ਵਾਲੀ, ਜਿਵੇਂ ਕਿਤੇ ਅੱਧ ਦੀ ਮਾਲਕ ਹੁੰਦੀ ਐ।" ਨੰਦੀ ਨੂੰ ਅਜੇ ਵੀ ਧੰਨੋ ਦੀ ਗੱਲ ਨਹੀਂ ਸੁਣੀ, ਪਰ ਧਰਮ ਸਿੰਘ ਨੂੰ ਉਹਦੇ ਮੂੰਹ ਵਿੱਚ ਬੋਲੇ ਸ਼ਬਦ ਵੀ ਸੁਣ ਗਏ ਸਨ। ਉਹ ਕਾਬੂ ਤੋਂ ਬਾਹਰ ਹੁੰਦਾ ਜਾਂਦਾ ਸੀ, ਪਰ ਇਸ ਝਗੜੇ ਨੂੰ ਕਿਸੇ ਸਿਆਣਪ ਨਾਲ ਨਜਿੱਠਣ ਲਈ ਧਰਮ ਸਿੰਘ ਨੇ ਨੰਦੀ ਨੂੰ ਬਾਹੋਂ ਫੜ ਕੇ ਆਖਿਆ, "ਤੈਨੂੰ ਇਹ ਵਹਿਮ ਕਿਹਨੇ ਪਾਤਾ ਚਾਚੀ?
ਕਿਸੇ ਨੇ ਤੇਰੀ ਟਾਹਲੀ ਨਹੀਂ ਵੇਚੀ, ਨਾ ਵੱਢੀ ਐ। ਚੱਲ ਤੂੰ ਘਰੇ ਚੱਲ ਕੇ ਆਰਾਮ ਕਰ, ਕੁਛ ਨਹੀਂ ਹੁੰਦਾ। ਧਰਮ ਸਿੰਘ ਦੀ ਗੱਲ ਸੁਣ ਕੇ ਨੰਦੀ ਨੂੰ ਬੈਠਿਆਂ ਬਿਠਾਇਆਂ ਜਿਵੇਂ ਸਕਤਾ ਮਾਰ ਗਿਆ। ਉਹਦਾ ਸਾਰਾ ਗੁੱਸਾ ਇੱਕੋ ਵਾਰ ਲਹਿ ਗਿਆ ਤੇ ਕੁਝ ਧੀਰਜ ਨਾਲ ਉਹਨੇ ਕਿਹਾ, ਮੈਨੂੰ ਤਾਂ ਪੁੱਤਾ ਜਗਸੀਰ ਨੇ ਦੱਸਿਆ ਸੀ। ਖ਼ਬਰੈ ਉਹਨੂੰ ਵੀ ਭੁਲੇਖਾ ਲੱਗ ਗਿਆ ਹੋਵੇ, ਪਰ ਸੁਣਨ ਸਾਰ ਮੈਂ ਤਾਂ ਥਾਂਏ ਰਹਿ ਗਈ ਬਈ ਧਰਮ ਸਿਉਂ ਨੇ ਇਹ ਕੀ ਲੋਹੜਾ ਮਾਰਿਆ। ਭਾਵੇਂ ਨੰਦੀ ਦੇ ਚਿੱਤ ਵਿੱਚ ਅਜੇ ਵੀ ਭੁਲੇਖਾ ਬਣਿਆ ਹੋਇਆ ਸੀ, ਪਰ ਧਰਮ ਸਿੰਘ ਦੀ ਗੱਲ ਸੱਚੀ ਹੋਈ। ਇਹੋ ਇੱਛਾ ਉਹਦੇ ਸਾਰੇ ਗੁੱਸੇ ਤੇ ਨਿਰਾਸ਼ਾ ਤੋਂ ਉੱਤੋਂ ਦੀ ਪੈ ਗਈ। ਉਹ ਹੋਰ ਧੀਮੀ ਹੋ ਕੇ ਬੋਲੀ, ਜੇ ਇਹ ਗੱਲ ਐ ਤਾਂ ਪੁੱਤ ਮੇਰਾ ਬੋਲਿਆ ਚੱਲਿਆ ਮਾਫ਼ ਕਰੀਂ। ਜਿੱਦੇਂ ਦਾ ਉਹ ਮਰਿਆ ਮੇਰਾ ਤਾਂ ਦਿਮਾਗ ਹੀ ਟਿਕਾਣੇ ਨਹੀਂ ਰਿਹਾ। ਕੋਈ ਨਹੀਂ ਚਾਚੀ, ਮਾਪੇ ਪੁੱਤਾਂ ਧੀਆਂ ਨੂੰ ਹੀ ਆਖਦੇ ਹੁੰਦੇ ਆ। ਪਰ ਕੋਈ ਫਿਕਰ ਨਾ ਕਰੀਂ, ਮੇਰੇ ਜਿਉਂਦੇ ਜੀ ਤੈਨੂੰ ਤਕਲੀਫ਼ ਹੋਵੇ ਤਾਂ ਧ੍ਰਿਗ ਐ ਮੇਰੇ ਜਿਉਣ ਦੇ। ਧਰਮ ਸਿੰਘ ਨੇ ਉਹਨੂੰ ਧਰਵਾਸ ਦਿੱਤਾ। ਪਰ ਢਾਕ ਉੱਤੇ ਹੱਥ ਧਰੀ ਵਿਅੰਗ ਨਾਲ ਮੁਸਕਾਂਦੀ ਧੰਨੋ ਦੀਆਂ ਅੱਖਾਂ ਦੀ ਸ਼ਰਾਰਤ ਬਿਨਾਂ ਉੱਧਰ ਝਾਕਿਆਂ ਧਰਮ ਸਿੰਘ ਨੂੰ ਪ੍ਰਤੱਖ ਦਿਸ ਰਹੀ ਸੀ। ਇੰਜ ਉਹਦਾ ਗੁੱਸਾ ਉਸ ਹਾਲਤ ਤਾਈਂ ਪੁੱਜਦਾ ਜਾਂਦਾ ਸੀ ਜਿੱਥੇ ਉਸ ਨੂੰ ਸਾਂਭ ਨਹੀਂ ਸੀ ਸਕਣਾ। ਗੱਲ ਹੋਰ ਦੀ ਹੋਰ ਬਣ ਜਾਣੀ ਸੀ। ਇਹੋ ਸੋਚ ਕੇ ਧਰਮ ਸਿੰਘ ਨੇ ਨੰਦੀ ਨੂੰ ਬਾਹੋਂ ਫੜ ਕੇ ਉਠਾਇਆ ਤੇ ਬੋਲਿਆ, ਆ ਤੈਨੂੰ ਘਰ ਛੱਡ ਆਵਾਂ। ਨੰਦੀ ਉੱਠ ਖੜੋਤੀ। ਉਹਦੀਆਂ ਅੱਖਾਂ ਦੀ ਲਾਲੀ ਤੇ ਝੁਰੜੀਆਂ ਬੁਣੇ ਚਿਹਰੇ ਦਾ ਤਾਅ ਮੱਠਾ ਪੈ ਗਿਆ। ਉੱਠਣ ਲੱਗਿਆਂ ਉਸ ਨੇ ਹੇ ਰਾਮ ਕਹਿ ਕੇ ਇੱਕ ਤਸੱਲੀ ਭਰਿਆ ਹਉਕਾ ਲਿਆ ਤੇ ਉਹਦੇ ਨਾਲ ਤੁਰ ਪਈ। ਪਰ ਜਦੋਂ ਧਰਮ ਸਿੰਘ ਨੇ ਡੰਗੋਰੀ ਚੁੱਕ ਕੇ ਨੰਦੀ ਨੂੰ ਫੜਾਈ ਤਾਂ ਧੰਨੋ ਦੇ ਦਬਵੀਂ ਆਵਾਜ਼ ਨਾਲ ਆਖੇ ਬੋਲ ਉਹਨੇ ਫੇਰ ਸੁਣੇ। ਕੌਣ ਇਹ ਕੁੱਤੀ ਜਾਤ ਮਸਤਾਈ ਐ, ਸੀਰੀ ਐ ਕਿ ਖੁਦਾ ਐ, ਅਕੇ ਹਮਰੀ ਟਾਹਲੀ ਵੇਚਤੀ। ਟਾਹਲੀ ਤੇਰੇ ਖਸਮ ਦੀ ਤੀ। ਹਾਲ ਵੇਖ ਕੀ ਕਰਦੀ ਫਿਰਦੀ ਐ, ਫੱਫੇ ਕੁੱਟਣੀ, ਕਚੀਲ ਨਾ ਹੋਵੇ ਤਾਂ। ਇਹ ਵੀ ਧਰਮ ਸਿੰਘ ਪਾਣੀ ਵਾਂਗ ਪੀ ਗਿਆ ਤੇ ਨੰਦੀ ਦੀ ਡੰਗੋਰੀ ਫੜ ਕੇ ਉਹਨੂੰ ਵਿਹੜੇ ਵੱਲ ਲੈ ਤੁਰਿਆ। ਰਾਹ ਵਿੱਚ ਉਹਨੇ ਕੋਈ ਗੱਲ ਨਾ ਕੀਤੀ, ਪਰ ਨੰਦੀ ਮੁੜ-ਮੁੜ ਗੱਲ ਦੱਸ-ਦੱਸ ਕੇ ਬੋਲਦੀ ਆਈ। ਜਗਸੀਰ ਕੇ ਘਰ ਆ ਕੇ ਧਰਮ ਸਿੰਘ ਨੇ ਨੰਦੀ ਨੂੰ ਬਾਹਰ ਮੰਜੀ ਉੱਤੇ ਬਿਠਾ ਦਿੱਤਾ ਤੇ ਆਪ ਉਹ ਅੰਦਰ ਚਲਿਆ ਗਿਆ। ਜਗਸੀਰ ਕੋਲ ਉਹ ਖਾਸਾ ਚਿਰ ਬੈਠਾ ਰਿਹਾ। ਜਗਸੀਰ ਨੇ ਉਹਨੂੰ ਟਾਹਲੀ ਵਾਲੀ ਗੱਲ ਜਿਵੇਂ ਹੋਈ ਸੀ ਉਵੇਂ ਦੱਸ ਦਿੱਤੀ। ਧਰਮ ਸਿੰਘ ਤੋਂ ਕੋਈ ਜਵਾਬ ਨਾ ਦਿੱਤਾ ਗਿਆ। ਅਖ਼ੀਰ ਜਦੋਂ ਉਹ ਤੁਰਨ ਲੱਗਿਆ ਤਾਂ ਸਾਰਾ ਤਾਣ ਲਾ ਕੇ ਉਸ ਨੇ ਕਿਹਾ, ਕੰਮ ਹੱਥਾਂ 'ਚੋਂ ਨਿਕਲਦਾ ਜਾਂਦਾ ਜਗਸਿਆ। ਉਹ ਵੀ ਵਹਿਲ ਘੜ ਨੂੰ ਪਾੜਨ 'ਤੇ ਤੁਲੀ ਐ, ਭੰਨ ਤਾਂ ਉਸੇ ਨੇ ਹੱਥਾਂ 'ਤੇ ਚੜ੍ਹਾ ਕੇ ਵਿਗਾੜਿਆ। ਸੋਚਦੈਂ ਬਈ ਮੁੱਠੀ ਮਿਚੀ ਰਹਿ ਜਾਏ, ਪਰ ਇਸ ਚੰਦਰੇ ਟੱਬਰ ਨੇ ਰਹਿਣ ਨਹੀਂ ਦੇਣੀ।
ਜਗਸੀਰ ਨੇ ਧਰਮ ਸਿੰਘ ਦੇ ਭਾਰੇ ਬੋਲ ਵਿੱਚੋਂ ਉਹਦੇ ਅੰਦਰਲੀ ਪੀੜ ਪਛਾਣ ਲਈ ਤੇ ਉਹਦੀ ਇਸ ਹਾਲਤ ਦਾ ਖਿਆਲ ਕਰਦਿਆਂ ਉਹਦੀਆਂ ਅੱਖਾਂ ਭਰ ਆਈਆਂ। ਤੁਰਨੋਂ ਪਹਿਲਾਂ ਧਰਮ ਸਿੰਘ ਇੱਕ ਵਾਰ ਫਿਰ ਰੁਕਿਆ ਤੇ ਹੌਲੀ ਜਿਹੀ ਉਸ ਜਗਸੀਰ ਨੂੰ ਪੱਕੀ ਕੀਤੀ ਕਿ ਉਹ ਨੰਦੀ ਕੋਲ ਝੂਠ ਬੋਲ ਕੇ ਗੱਲ ਟਾਲ ਦੇਵੇ, ਨਹੀਂ ਤਾਂ ਉਹ ਪਹਿਲਾਂ ਨਾਲੋਂ ਵਧੇਰੇ ਦੁਖੀ ਹੋਵੇਗੀ। ਜਗਸੀਰ ਨੇ ਵੀ ਉਹਨੂੰ ਹੌਸਲਾ ਕਰਨ ਲਈ ਆਖਿਆ, ਪਰ ਜਗਸੀਰ ਨੇ ਵੇਖਿਆ ਕਿ ਜਦੋਂ ਆਪ ਕੋਠੜੀ ਦਾ ਬੂਹਾ ਲੰਘ ਰਿਹਾ ਸੀ ਤਾਂ ਉਸ ਆਪਣੀ ਪੱਗ ਦੇ ਲੜ ਨਾਲ ਆਪਣੀਆਂ ਅੱਖਾਂ ਪੂੰਝੀਆਂ ਸਨ। ਤੇ ਇਸ ਤੋਂ ਨੈਕਸਟ ਆਡੀਓ ਦੇ ਵਿੱਚ ਅਸੀਂ ਜਿਹੜਾ ਅੱਠਵਾਂ ਭਾਗ ਹੈ ਮੜ੍ਹੀ ਦਾ ਦੀਵਾ ਨਾਵਲ ਦੇ ਨਾਲ ਸੰਬੰਧਿਤ, ਉਹ ਲੈ ਕੇ ਆਵਾਂਗੇ। ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਨਾਵਲ ਬਹੁਤ ਵਧੀਆ ਲੱਗ ਰਿਹਾ ਹੋਵੇਗਾ ਤੇ ਤੁਸੀਂ ਜਿਹੜੇ ਪਿਛਲੇ ਤੇ ਅਗਲੇ ਜਿਹੜੇ ਐਪੀਸੋਡ ਨੇ ਉਹਨਾਂ ਨਾਲ ਵੀ ਜੁੜੇ ਰਹਿਣਾ। ਬਹੁਤ ਬਹੁਤ ਧੰਨਵਾਦ ਜੀ।